ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੱਤ ਅੱਠ ਵਹਿੜਾਂ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜੀ ਜ਼ੀਰੋ ਨੌਂ ਛਪੰਜਾ।
ਠੀਕ ਹੈ, ਤੇ ਅੱਜ ਤਰੀਕ ਹੈਗੀ ਬਾਰਾਂ ਤਰੀਕ ਹਨਾ, ਬਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਆਪਾਂ ਵੀਡੀਓ ਕਵਰ ਕਰਦੇ ਪਿਆ।
ਬਾਰਾਂ ਤਰੀਕ ਹੈ ਜੀ।
ਜਿਵੇਂ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਆ ਬਾਈ, ਸੈਕਸਰ ਸੀਮਨ ਦੀ ਨੇ ਬੱਚੀ ਦਿੱਤੀ ਆ, ਬਹੁਤ ਟੌਪ ਦੀ। ਨੇੜੇ ਪਹਿਲਾਂ ਬੱਚੀ ਵੀ ਦਿਖਾ ਦੇ।
ਠੀਕ ਹੈ, ਬੈਠੀ ਠਾਤੀ ਆਪਾਂ ਜੇਰ ਕੱਲੀ ਪੈਂਡਿੰਗ ਆ ਹਨਾ।
ਹਾਂ, ਜੇਰ ਪੈਣ ਵਾਲੇ ਆ ਬਾਈ, ਇੱਕ ਹੋ ਗਿਆ ਘੰਟਾ ਕੁ ਸੂਈ ਨੂੰ।
ਠੀਕ ਹੈ,
ਬੱਚਾ ਬੜਾ ਟੌਪ ਦਾ ਬਾਈ, ਦਿੱਤਾ ਨੇ ਦਿਖਾ ਦੇ।
ਸੋ ਬੱਚਾ ਪੂਰਾ ਪਿਆਰਾ ਬੱਚਾ, ਸੈਕਸਰ ਸੀਮਨ ਦੀ ਬੱਚੀ ਆ ਗਈ।
ਬ੍ਰਾਂਡਡ। ਹਾਂ ਬਾਈ ਹਾਂ, ਵਿੱਚ ਕਹਿੰਦੇ ਨੇ ਵੀ ਸੈਕਸਰ ਕਹਿੰਦੇ ਨੇ, ਜਿਹਦੇ ਲੱਗਿਆ ਬਾਈ ਉਹੀ ਬੱਚੀ ਦੂ।
ਠੀਕ ਹੈ, ਠੀਕ ਹੈ, ਤੇ ਕੀ ਇਹਦੀ ਮਿਲਕ ਕਪੈਸਿਟੀ ਹੈ ਜੀ ਆਪਾਂ ਨੂੰ?
ਤੋਰ। ਬੱਤੀ ਕਿਲੋ ਦੁੱਧ ਬਾਈ ਪਲੂਣ ਬੱਚੀ ਨੇ ਦਿੱਤਾਗਾ।
ਠੀਕ ਹੈ,
ਆਪ ਇਹ ਡੈਨਮਾਰਕ ਦੇ ਚਾਲੀ ਇੱਕ ਸੌ ਸਤਾਈ ਦੇ ਸੀਮਨ ਦੀ ਆ।
ਠੀਕ ਹੈ, ਵੀ ਅੰਦਾਜ਼ਾ ਲਾ ਕੇ ਚੱਲੇ ਵੀ ਤੀਹ ਤੋਂ ਪੈਂਤੀ ਦੇ ਵਿੱਚ ਵਾਲੀ
ਹੂੰ ਪੈਂਤੀ ਕਿਲੋ ਦੁੱਧ ਬਾਈ ਬੱਚੀ ਦੇ ਦੂਗੀ, ਬਾਕੀ ਕਹਿਣ ਦੀ ਜ਼ਰੂਰਤ ਨਹੀਂ ਬਾਈ, ਸਾਹਮਣੇ ਦਿੰਦੀ ਆ। ਬਹੁਤ ਟੌਪ ਦਾ ਜਾਨਵਰ ਆ, ਦੋ ਵੜਾ ਨੇ ਇੱਕੇ ਫਾਰਮ ਚ ਉਹ।
ਤੇ ਲੇਵਾ ਪੂਰਾ ਫਿੱਟ ਫਾਟ ਫਿਟਿੰਗ ਵਾਲਾ ਲੇਵਾ ਹਨਾ। ਸੋ ਪੂਰਾ ਕੱਦ ਕਾਠ ਵਾਲੀ ਤੇ ਦੰਦਾਂ ਵਾਲੇ ਕੰਨੀਆਂ ਖੜੀਆਂ ਕਿ ਨਹੀਂ ਖੜੀਆਂ?
ਛੇ ਦੰਦ ਬਾਈ ਜਮਾ ਓਰੀਜਨਲ, ਲੇਵਾ ਦੇ ਜਮਾ ਫਿਕਸ ਆ ਬਹਾਨਾ ਅੱਗੇ ਪਿੱਛੇ ਦਾ।
ਠੀਕ ਹੈ, ਰਾਈਟ। ਸੋ ਪਰ ਜੈਨੂਅਨ ਦੂਜਾ ਸੂਆ ਵਹਿੜ ਸੂਈ ਵੀ ਆ, ਬੈਠੀ ਆਪਾਂ ਠਾਤੀ, ਜੇਰ ਵੀ ਅੱਧੇ ਘੰਟੇ ਵੀਹ ਮਿੰਟ ਦਾ ਖੇਡ ਹੀ ਜਾਂਦਾ ਇਹਦਾ।
ਕੁਆਲਿਟੀ ਕੁਆਲਿਟੀ ਦੇਖ ਬਾਈ, ਬਰੀਡ ਨਸਲ ਵਾਲਾ ਦਾ ਕੋਈ ਕਹਿਣ ਦੀ ਜ਼ਰੂਰਤ ਨਹੀਂ, ਬਾਕੀ ਆਪਣੇ ਨਾਲੋਂ ਸਾਰੇ ਸਿਆਣੇ ਹੀ ਨੇ ਅੱਜ ਦੇ ਟਾਈਮ 'ਚ।
ਤੇ ਆਪਾਂ ਧਾਰਾ ਧੂਰਾ ਮਾਰ ਕੇ ਦੇਖੀਏ।
ਹਾਂ ਬਾਈ ਦਿਖਾਵਾਂਗੇ, ਧਾਰਾ ਮਾਰ ਕੇ ਵੀ ਦਿਖਾਵਾਂਗੇ।
ਠੀਕ ਹੈ, ਸੋ ਪੂਰੀ ਜਵਾਨੀ ਦੇ ਵਿੱਚ ਬੱਚੀ ਆ, ਦੂਸਰਾ ਸੂਆ ਸੂਈ।
ਚਾਹੇ ਮਸ਼ੀਨ ਵਾਲਾ ਬਾਈ ਲੈ ਜੇ, ਚਾਹੇ ਹੱਥੀ ਚਵਾਈ ਵਾਲਾ ਲੈ ਜੇ, ਕਹਿਣ ਦਾ ਮਤਲਬ ਵੀ ਪੂਰੇ ਟੌਪ ਦਾ ਜਾਨਵਰ ਹੀ ਆ।
ਠੀਕ ਹੈ, ਗੁਲਾਬੀ ਗੁਲਾਬੀ ਥਾਣਾ ਕਹਿੰਦਾ ਅੱਜ ਦੀ ਘੜੀ ਕੈਂਗਾ ਜਮਾ ਹਨਾ।
ਹਾਂ, ਗਾਲੀ ਵਰਗੀ ਆ ਬਾਈ, ਲੱਭਦੀ ਨੇ ਬਾਈ ਇੱਥੇ। ਜਿਹੜੇ ਹੁਣ ਜਾਨਵਰ ਦਿਖਾਵਾਂਗੇ, ਸਿਲੈਕਟਡ ਦੇ ਪੀਸ ਦਿਖਾਵਾਂਗੇ। ਦੋ ਰੇਟ ਇਹਦਾ ਬਾਈ ਬਾਜੋ ਬਸ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਇਹਦਾ ਰੇਟ ਕੀ ਰਹੂਗਾ? ਮਾੜਾ ਮੋਟਾ ਮਾਨ ਤਾਨ।
ਹਾਂ ਉਹ ਕਰਦੇ, ਬਾਕੀ ਅੱਜ ਦੇ ਹਿਸਾਬ ਨਾਲ ਬਾਈ ਜਿੱਥੇ ਮਰਜ਼ੀ ਇਹਦੇ ਰੇਟ ਦੀ ਤਸੱਲੀ ਕਰ ਲੈ। ਲਾਈ
ਧਾਰਾਂ ਦੇਖੋ ਜਮਾ ਮਾਰ ਦੇ ਕੇ ਧਾਰ।
ਇੱਕ ਗਿਟਾਰ ਮਾਰ ਦੇ।
ਠੀਕ ਹੈ, ਧਾਰਾ ਧੂਰਾ ਦੇ ਓਕੇ, ਨੈਣਾ ਨਹੀਂ ਪਾਇਆ, ਉਹਦੇ ਬਹਿ ਕੇ ਥੱਲੇ ਮਾਰਦੇ ਮਾਰਦੇ ਧਾਰ ਮਗਲਾ ਥਾਂ ਬਹਿ ਗਿਆ।
ਲੇਵਾ ਬਾਈ ਬਹੁਤ ਥਣ ਚੱਡਣ ਦਾ ਕਰਮਾਂ ਵਾਲੀ ਦਾ ਕਹਿਣ ਦੀ ਵੀ ਜ਼ਰੂਰਤ ਨਹੀਂ।
ਠੀਕ ਹੈ, ਚੋਣ ਚਵਾ ਦੀ ਤਾਂ ਜਮਾ ਇੱਕ ਨੰਬਰ ਹੈ।
ਇੱਕ ਨੰਬਰ ਆ ਬਾਈ, ਜਿੱਦੋਂ ਮਰਜ਼ੀ ਦੂਰੋਂ ਵੀਰ ਆ ਜਾਏ ਆਪਣੇ ਘਰ ਤੱਕ, ਕੋਈ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਘਰ ਤੱਕ ਗਾਰੰਟੀ ਆ।
ਠੀਕ ਹੈ, ਸੈਕਸਰ ਸੀਮਨ ਦੀ ਬੱਚੀ ਆ ਗਈ, ਜੇਰ ਪਵਾ ਕੇ ਦੇ ਦਾਂਗੇ, ਜੈ ਗੱਲ।
ਹਾਂ ਬਾਈ, ਮਗਰ ਬੱਚੀ ਹੈ, ਬੱਚੀ ਛੱਡਣੀ ਅੱਜ ਦਸ ਦੀ ਛੱਡ ਦੇ ਬਾਈ। ਹਾਂ,
ਤੇ ਅੱਗੇ ਵੀ ਮੇਰੇ ਦੂਜੇ ਨੰਬਰ ਤੇ ਬੱਚੀ ਖੜੀ ਹੈ।
ਦੋ ਦੰਦ ਬੱਚੀ ਆ ਬਾਈ, ਜਮਾ ਐਨ ਬਾਈ ਟੌਪ ਟੌਪ ਦੇ ਅੰਦਰ ਹੀ ਨੇ।
ਠੀਕ ਹੈ, ਕੰਪੈਕਟ ਹਵਾਨਾ ਜਮਾ ਹਨਾ। ਠੀਕ ਹੈ,
ਬਾਕੀ ਲੇਵੇ ਦਾ ਡਿਜ਼ਾਈਨ ਦੇਖ ਕਿੰਨਾ ਸੋਹਣਾ, ਕਿੱਥੋਂ ਸਟਾਰਟ ਹੁੰਦਾ ਦੇਖ।
ਠੀਕ ਹੈ,
ਹਾਂ, ਬਹੁਤ ਟੌਪ ਦਾ ਬੱਚਾ ਹੀ ਆ। ਤੋਰ ਪਤਾ ਬਾਈ, ਹਫਤਾ ਲਊਗੀ ਬੱਚੀ ਇਹ।
ਕੈ ਦਿਨ ਕੱਢਦੀ ਹੈ ਹਜੇ?
ਬਾਕੀ ਲੇਵਾ ਇਧਰੋਂ ਵੀ ਦੇਖ ਲਾ ਜੇ ਉਧਰੋਂ ਦੇਖ ਲਾ, ਪਿਓਰ ਦੋ ਦੰਦ, ਇਹ ਨਹੀਂ ਹੈਗਾ ਵੀ ਚਾਰ ਦੰਦ ਹੋਵੇ ਆਪਾਂ ਦੋ ਕਹਿ ਦਈਏ।
ਠੀਕ ਹੈ, ਦੋ ਦੰਦ, ਪਹਿਲਾ ਸੂਆ ਸੂ ਰਹੀ ਆ, ਹਫਤਾ ਦਸ ਦਿਨ ਲੈ ਜੂ ਹਜੇ ਹਨਾ।
ਹਾਂ, ਬਹੁਤ ਟੌਪ ਦਾ ਬੱਚਾ, ਹਫਤਾ ਹੀ ਲਊ ਬਈ, ਵੱਧ ਨਹੀਂ ਲੈਂਦੀ।
ਠੀਕ ਹੈ, ਕੀ ਇਹਦੀ ਕਪੈਸਿਟੀ ਹੋ ਮਿਲਕ ਵਾਲੀ?
ਮਿਲਕ ਕੰਪੈਸਿਟੀ ਬਾਈ ਵੀਹ ਤੋਂ ਮੰਨ ਕੇ ਪੱਚੀ ਕਿਲੋ ਦੇ ਵਿੱਚ ਮੰਨ ਕੇ ਲੈ ਲੈ ਬਾਈ। ਦੇਖ ਆਪਾਂ ਇਹ ਨਹੀਂ ਕਹਦੇ ਵੀ ਹਨਾ ਦੇਣਾ ਚਾਹੇ ਅੱਗੇ ਵੱਧ ਪਹਿਲਾਂ ਜਾਨਵਰ ਆ।
ਹੁਣ ਆਪਾਂ
ਬਾਕੀ ਥਣਾ ਦਾ ਗੈਪ, ਉੱਤੋਂ ਪਿੱਛੋਂ ਪਿੱਠ ਪੁੜਾ।
ਠੀਕ ਹੈ,
ਬਾਕੀ ਜਿਹੜਾ ਰੇਟ ਕਰਾਂਗੇ ਉਹ ਜਿਵੇਂ ਵਾਜਬ ਰੇਟ ਹੀ ਕਰਾਂਗੇ, ਜਿੱਥੇ ਮਰਜ਼ੀ ਅਗਲਾ ਤਸੱਲੀ ਕਰ ਲੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਗੁੰਜਾਇਸ਼ ਹੋ ਜੂ ਵਿੱਚੋਂ
ਮਾਨ ਤਾਨ ਮਾੜਾ ਮੋਟਾ ਕਰਦੇ, ਪਰ ਬਰੀਡ ਕੁਆਲਿਟੀ ਹੋਰ ਭਾਅ ਵਾਲੇ ਅੱਜ ਦੇ ਹਿਸਾਬ ਨਾਲ ਵੀਰੇ ਇਹਦਾ ਇਦਾਂ ਦਾ ਭਾਅ ਜਾਨਵਰ ਦਾ ਕੋਈ ਕਰਦਾ ਨਹੀਂ, ਮਾੜਾ ਮੋਟਾ ਕਰਦੇ ਨੇ ਬਾਈ।
ਇੱਕ ਪੰਦਰਾਂ ਚੋਂ ਮਾਨਤਾਨ ਹੋ ਜੂਗਾ। ਠੀਕ ਹੈ, ਤੇ ਦੁੱਧ ਦੀ ਐਵਰੇਜ ਪੱਚੀ ਮੰਨ ਕੇ ਲੈ ਜਾਓ।
ਪੱਚੀ ਮੰਨ ਕੇ ਲੈ ਜੇ ਬਾਈ।
ਠੀਕ ਹੈ, ਸੋ ਪਹਿਲਾ ਸੂਆ, ਦੋ ਦੰਦ, ਥੱਲੇ ਤੋਂ ਲੈ ਕੇ ਉੱਪਰ ਤੱਕ ਹੈ, ਗੁੰਦੀ ਪਈ ਹੈ, ਇੱਕੋ ਜਿਹੀ ਹੈ ਜਮਾ।
ਬਾਕੀ ਹਾਈਟ ਵਾਲੀ ਆ ਵੀ, ਇਹ ਨਹੀਂ ਹੈਗਾ ਵੀ ਛੋਟ, ਕਈ ਵਾਰ ਵਿੱਚ ਵੀਰ ਕਹਿੰਦੇ ਨਹੀਂ ਪਤਾ ਨਹੀਂ ਇਹਦਾ ਰੇਟ ਬਾਜਬ ਵਾਲੀ ਆਪਣੇ ਕੋਲ ਜੇ ਪਹਿਲਾਂ ਵੀ ਦੇਖੋ, ਜੇ ਬਾਜਬ ਆ ਗਈ ਆਪਾਂ ਬਾਜਬ ਹੀ ਦੇ ਦੇਣੀ ਆ।
ਠੀਕ ਹੈ,
ਸਵਾ ਲੱਖ ਰੁਪਏ ਦੀ ਵੱਛੀ ਹੈ ਮਾਰਕੀਟ ਦਾ ਅੱਗੇ, ਆਪਣੇ ਕੋਲੇ ਵੀ ਮੰਨ ਰਹਿ ਕੇ ਹੁਣ ਤਿਆਰੀ ਜ਼ਿਆਦਾ ਕਰ ਗਈ, ਪੰਦਰਾਂ ਦਿਨ ਸਾਂਭ ਲਈ ਵੱਛੀ, ਆਪਾਂ ਵੀ ਉਸ ਨੂੰ ਦੀ ਵੇਚਾਂਗੇ।
ਬਾਕੀ ਆ ਦਸ ਪੰਜ ਹਜ਼ਾਰ
ਬਾਕੀ ਉਹ ਹੁੰਦਾ ਬਾਈ, ਇਕੱਲਾ ਇਹ ਨਹੀਂ ਹੁੰਦਾ। ਪਹਿਲਾਂ ਦੇ ਸ਼ੁਰੂ ਤੋਂ ਅਗਲਾ ਕਹਿੰਦਾ ਕਿ ਯਾਰ ਤੁਹਾਡੇ ਰੇਟ ਵਾਲੇ, ਇਕੱਲਾ ਰੇਟ ਨਹੀਂ ਬਾਈ, ਹਰ ਚੀਜ਼ ਵਿਕਦੀ ਆ, ਕੱਲਾ ਕਲਰ ਵੇਖ ਕੇ ਗਾਂ ਨਹੀਂ ਵਿਕਦੀ।
ਕੁਆਲਿਟੀ ਵੈਗ
ਆਹ ਚੀਜ਼ਾਂ ਦਾ ਗੈਪ, ਜਿਹੜੇ ਜਾਨਵਰ ਦਾ ਗੈਪ ਹੋਊਗਾ ਉਹੀ ਜਾਨਵਰ ਦਾ ਦਿੰਦਾ।
ਜਾਏ ਗੱਲ।
ਹਾਂ,
ਅੱਗੇ ਆ ਗਈ ਤਿੰਨ ਨੰਬਰ,
ਟੌਪ ਤੇ ਟੌਪ ਹੀ ਆਊਗੀ ਬਾਈ। ਇਹ ਦੂਜਾ ਕਿਲੋ, ਉਹ ਚਾਰ ਦੰਦ ਵੱਛੀ ਆ।
ਚਾਰ ਦੰਦ, ਦੂਜਾ ਸੂਆ, ਕੈ ਦਿਨ ਬਾਕੀ ਆ?
ਹਾਂ, ਇਹਦੇ ਬਾਈ ਵੱਛੀ ਦੇ ਦਸ ਦਿਨ ਪਿਆ, ਲੇਵੇ ਦੀ ਕੁਆਲਿਟੀ ਦਾ ਕੋਈ ਇਹਦਾ ਮੁੱਲ ਹੀ ਨਹੀਂ। ਤੋਰ ਦੁੱਧ ਬਾਈ ਇਹਨੇ ਤੀਹ ਕਿਲੋ ਦੁੱਧ ਪਲਾਉਣ ਨੇ ਦਿੱਤਾਗਾ।
ਕੀ ਦੁੱਧ ਦੀ ਐਵਰੇਜ ਰਹੂ ਇਹਦੀ? ਤੀਹ ਕਿਲੋ ਐਵਰੇਜ, ਤੀਹ ਤੋਂ ਪਾਰ ਦੀ ਹੈਗੀ ਆ।
ਹਾਂ ਬਾਈ, ਪਾਰ ਬਾਈ। ਬਾਕੀ ਜਿੰਨੀਆਂ ਵਹਿੜਾਂ ਦਿਖਾਵਾਂਗੇ ਤੀਹ ਤੋਂ ਪਲੱਸ ਵਾਲੀਆਂ ਦਿਖਾਵਾਂਗੇ।
ਇਹਦਾ ਰੇਟ ਭਾਵ ਯਾਰ
ਰੇਟ ਇਹਦਾ ਬਾਈ ਬਾਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਅੱਜ ਵਾਲਾ।
ਇੱਕ ਪੈਂਤੀ ਨਰਮ ਹੋ ਜਾਊਗੀ।
ਨਾ ਮਾਨ ਤਾਂ ਵੀਰੇ ਜੋੜਾ ਕੋਈ ਪਹੁੰਚ ਕਰਦਾ ਹੈ ਜੋੜੇ ਦੀ, ਚਾਹੇ ਸੌ ਕਿਲੋਮੀਟਰ ਜਾਂ ਦੋ ਸੌ ਕਿਲੋਮੀਟਰ ਤੱਕ।
ਠੀਕ ਹੈ,
ਤਸੱਲੀ ਆਪਦੀ ਗੇਟ ਦੇ ਅੰਦਰ ਕਰ ਲੈ, ਜਦੋਂ ਗੇਟੋਂ ਬਾਹਰ ਆ ਤਾਂ ਅਗਲੇ ਦੀ ਆ।
ਜਾਇਜ਼ ਗੱਲ ਆ।
ਐ ਪਤਾ ਕਿ ਸਾਹ ਵਾਲੀਆਂ ਚੀਜ਼ਾਂ ਨੇ।
ਵਾਲੀਆਂ ਚੀਜ਼ਾਂ ਤੁਹਾਡੇ ਕੋਲ ਵੀ ਨੁਕਸਾਨ ਬਹੁਤ ਹੋ ਜਾਂਦੇ।
ਹਾਂ, ਸਾਡੇ ਬਥੇਰੇ ਮਰਦੀਆਂ ਖਪਦੀਆਂ ਨੇ, ਅਸੀਂ ਕਿਸੇ ਨੂੰ ਲਾਂਭਾ ਕੀ ਦੇਵੇ, ਅਗਲਾ ਕਹਿੰਦਾ ਲਾਂਭਾ ਦੇਣ ਲੱਗ ਜਾਂਦੇ ਨੇ। ਕਿਸੇ ਮਰਜ਼ੀ ਕੋਲ ਆ ਜਾ ਬਈ, ਨੁਕਸਾਨ ਤਾਂ ਪਹਿਲਾਂਗਾ।
ਸੋ ਵੀਰੋ ਜੈ ਨਾਲ ਗੱਲਾਂ।
ਰੇਟ ਬਾਕੀ ਰੇਟ ਜਿਵੇਂ ਵਾਜਬ ਨੇ ਸਾਰੀਆਂ ਦੇ, ਤਸੱਲੀ ਕਰਕੇ ਆਵੇ ਸੱਜਣ ਜਿਹੜਾ ਮਰਜ਼ੀ।
ਸੋ ਵੀਰੋ ਸੀਮਨ ਵਗੈਰਾ ਦੱਸਾਂਗੇ ਜਿਹੜਾ ਕੁਝ ਹੋਵੇ।
ਸੀਮਨ ਬਾਈ ਮਗਰੋਂ ਜਿਹੜੇ ਰਿਪੋਰਟ ਉਹੀ ਮਿਲੂਗੀ ਆਪਣੇ ਕੋਲ, ਉਹ ਹੈ ਨਹੀਂ ਵੀ ਇਹਦੀ ਵੀ ਸਕਸੜ ਇਹਦੀ ਵੀ ਸਕਸੜ ਨਾ।
ਠੀਕ ਹੈ, ਇਹ ਸੀਗੀ ਤਿੰਨ ਨੰਬਰ।
ਬਾਕੀ ਇਹਦਾ ਡਿਜ਼ਾਈਨ ਆ ਜਿਹੜਾ ਬਾਈ, ਬਾਕੀ ਪਹਿਲਾਂ ਵੀ ਆਪਾਂ ਗੱਲ ਕਰ ਰਹੇ, ਸਾਰੀਆਂ ਵਹਿੜਾਂ ਨੇ ਆਹ ਚੀਜ਼ਾਂ ਵੇਖੀ। ਜੇ ਆਪਾਂ ਕਹਿੰਦੇ ਨੇ ਚਾਹੇ ਬਾਹਾਂ ਬਾਹਾਂ ਇੱਥੇ ਤੱਕ ਪੈਂਦੇ ਨੇ ਕੱਪੜਿਆਂ ਦਾ।
ਫਿੱਟ ਫੜ ਲਿਆ ਜਮਾਨ
ਹਾਂ, ਉੱਪਰੋਂ ਹੋਰ ਤੇ ਇੱਥੋਂ ਦੇਖ, ਇੱਥੋਂ ਦੇਖ।
ਪਾਗਲ ਬਣ ਜਾਣੀ ਹੋਣਾ ਵਿੱਚ।
ਬਾਕੀ ਨਵੇਂ ਨੰਬਰ ਨਹੀਂ ਬਈ, ਇਹ ਨਹੀਂ ਹੈਗਾ ਵੀ ਬੁੱਢੇ ਫੋਨੇ ਗਾਂ ਤਾਂ ਸੱਠ ਹਜ਼ਾਰ ਦੀ ਮਿਲ ਜਾਂਦੀ ਆ।
ਅੱਗੇ ਚਾਰ ਨੰਬਰ ਦੇਖੀਏ ਬਾਈ,
ਇਹ ਵੀ ਕਦੇ ਪੰਜਾਹ ਜ਼ੀਰੋ ਬਾਹਠ ਪਤਾ ਨਹੀਂ ਕਿਹੜਾ ਜਰਸੀ ਦਾ ਸੀਮਨ ਲੱਗਿਆ ਹੋਇਆ ਸੀ ਇਹਦੇ, ਮਤਲਬ ਹੁਣ ਮਿਕਸ ਆ ਗਈ ਐਚ ਐਫ ਦੇ ਜਰਸੀ ਦੀ ਇਹ।
ਬੱਚੀ ਵਿੱਚ ਬੱਚੀ ਆ, ਜੇਰ ਜੁਰ ਪੈਗੀ।
ਹਾਂ ਬਾਈ, ਤੋਰੇ ਨੂੰ ਜੇ ਰੋਕ ਕੇ ਬਾਈ, ਇਹ ਕੱਲ ਸੂਈ ਸੀ ਬਾਈ ਸਵੇਰੇ ਬਾਈ, ਇਹ ਛੇ ਸੱਤ ਕਿਲੋ ਵਾਲੀ ਕੱਢੀ ਆ, ਸਾਰੀ ਖਾਲੀ ਆਪਾਂ ਨੇ ਕਰੀ।
ਤੇ ਦੁੱਧ ਕਿੰਨਾ ਹੈਗਾ? ਠੀਕ ਹੈ,
ਤੇ ਰਿਪੋਰਟ ਦੁੱਧ ਦੀ ਬਹੁਤ ਸੋਹਣੀ, ਇੱਕੇ ਫਾਰਮ ਦੇ ਵਹਿੜਾਂ ਨੇ ਜਿਹੜੇ ਇੱਕ ਨੰਬਰ ਤੇ ਇਹ ਆ।
ਐਵਰੇਜ ਕੀ ਰਹੂ ਦੁੱਧ ਵਾਲੀ?
ਦੁੱਧ ਬਈ ਤੀਹ ਤੋਂ ਪਲੱਸ ਦੇ ਦੂਗੀ।
ਤੀਹ ਤੋਂ ਪਲੱਸ।
ਹਾਂ, ਬਾਕੀ ਫਿੱਟ ਫਿੱਟ ਆ ਥਣ ਸਾਰੀਆਂ ਦੇ, ਚਾਹੇ ਹੱਥੀਂ ਚੋਲੇ ਬੰਦਾ ਚਾਹੇ ਮਰਜ਼ੀ ਚੋਲੇ।
ਠੀਕ ਹੈ, ਤੀਹ ਤੋਂ ਪਾਰ ਮੰਨ ਕੇ ਹੈਗੀ ਆ।
ਹਾਂ, ਬਾਕੀ ਰੇਟ ਇਹ ਦੇ ਦਾਂਗੇ ਇੱਕ ਪੰਤਾਲੀ ਦੀ ਵੱਛੀ ਬਾਈ।
ਰੇਟ ਕੀ ਰੱਖਿਆ? ਇੱਕ ਲੱਖ ਪੰਤਾਲੀ ਹਜ਼ਾਰ ਦੀ, ਦੁੱਧ ਦੀ ਐਵਰੇਜ ਤੀਹ ਤੋਂ ਪਾਰ।
ਜਿਹੜੇ ਮਰਜ਼ੀ ਬਾਈ, ਪਤਾ ਕੀ ਜਦੋਂ ਬੰਦਾ ਦੂਰੋਂ ਚੱਲ ਕੇ ਇੱਥੇ ਇਹ ਤਾਂ ਹੈ ਨਹੀਂਗਾ ਵੀ ਆਪਾਂ ਇੱਕ ਦੋ ਜਾਨਵਰ ਹਲਕੇ, ਬਾਕੀ ਸਾਰੇ ਮੰਨ ਕੇ ਮੂਹਰੇ ਦੋ ਚੰਗੀਆਂ ਬਾਕੀ ਹਲਕੀਆਂ ਤਾਂ ਹੈ ਨਹੀਂ।
ਠੀਕ ਹੈ।
ਵੀ ਵਧੀਆ ਤੋਂ ਵਧੀਆ ਜਾਨਵਰ, ਰੇਟ ਹਰੇਕ ਵੀਰ ਨੇ ਆਪਣੇ ਜਾਨਵਰ ਦੇ ਹਿਸਾਬ ਨਾਲ ਹੀ ਲਾਉਣਾ ਹੁੰਦਾ।
ਵੀ ਕਹਿਣ ਦਾ ਭਾਵ ਇਹ ਨਹੀਂ ਗੱਲ ਵੀ ਇੱਕ ਚ ਆਏਗਾ ਆਉਂਦੇ ਨੂੰ ਵੇਚ ਗਈ ਵੀ ਉੱਤੇ ਮੰਨ ਕੇ ਚੱਲ ਪੱਲੇ ਗੱਲ ਤੋਂ ਹੁੰਦੀ।
ਇਹ ਤੋਂ ਹਾਂ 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 ਇਹਨਾਂ ਤੋਂ ਇਲਾਵਾ ਚਾਰ ਵੜਾ ਚਾਰ ਵੜਾ ਹੋਰ ਆਉਣੀਆਂ ਸੂਈਆਂ, ਕਿਉਂਕਿ ਵੀਡੀਓ ਬਣਾਈ ਨੂੰ ਮਹੀਨਾ ਹੋ ਗਿਆ, ਪਹਿਲਾਂ ਦੀਵਾਲੀ ਦੇ ਅੰਮ੍ਰਿਤਸਰ ਵਗ ਉਹਦੇ ਕਰਕੇ ਟਾਈਮ ਨਹੀਂ ਲੱਗਿਆ।
ਠੀਕ ਹੈ, ਠੀਕ ਹੈ।
ਹੁਣ ਜਿੰਨੀਆਂ ਵੜਾਂ ਨੇ ਇਹ ਸਾਰੀਆਂ ਫਸਟ ਕਲਾਸ ਹੀ ਨੇ।
ਇਹ ਹੋਰ ਆਉਣ ਵਾਲੀਆਂ ਹੈਗੀਆਂ।
ਆ ਰਹੀਆਂ ਨੇ ਚਾਰ ਪੰਜ ਬੱਚੀਆਂ ਹੋਰ, ਪੰਦਰਾਂ ਬੱਚੀਆਂ ਜਦੋਂ ਮਰਜ਼ੀ ਆ ਜੇ।
ਠੀਕ ਹੈ।
ਬਾਕੀ ਇੱਧਰ ਬੱਚੀਆਂ ਕੱਚੀਆਂ ਬੱਚੀਆਂ ਫਿਰਦੀਆਂ ਨੇ,
ਅੰਦਰ ਦੇਖੀਏ ਨੇ ਗੱਭਣਾ ਵੀਰੇ ਇਹ।
ਉਹ ਬੱਚੀਆਂ ਗੱਬਣਾ ਨੇ ਬਾਈ। ਜਿਵੇਂ ਕਈ ਵਾਰ ਕੋਈ ਜ਼ਿਆਦਾ ਸ਼ੌਂਕੀ ਪੱਠਾ ਨਾਲ ਲਗਾਣਾ ਆਪਾਂ ਲੈਣੀ ਜਮਾ ਸਿਰੇ ਵਾਲੀ ਹੋਈ ਆ, ਮੰਨ ਕੇ ਦੁੱਧ ਦੇ ਦੰਦ ਬੱਚੇ ਨੇ ਚੱਕਦੀ ਆ।
ਠੀਕ ਹੈ। ਦੁੱਗ ਦੇ ਦੰਦ ਚੱਕਦੀ ਪਈ ਆ।
ਹਾਂ, ਇਹਦੇ ਬਾਈ ਅੱਜ ਪੂਰਾ ਇੱਕ ਮਹੀਨਾ ਰਹਿ ਗਿਆ ਬੱਚੀ ਦਾ।
ਕਿਹ ਦਿਨ ਕੱਢਦੀ ਆ ਇਹ? ਮਹੀਨਾ ਬਾਕੀ। ਕੀ ਕਪੈਸਿਟੀ ਦੁੱਧ ਦੇ ਲਈ?
ਇਹਦੇ ਹਾਈਟ ਦਾ ਅੰਦਾਜ਼ਾ ਲਾ ਲਾ ਤੂੰ ਦੇਖ।
ਫੁੱਲ ਸਾਈਜ਼, ਪੂਰੀ ਬਾਡੀ ਬਣਤਰ ਹਨਾ।
ਹਾਂ ਬਾਈ,
ਤੇ ਅੱਗੇ ਜਿਹੜੀ ਨਾਲ ਵਾਲੀ ਆ ਗਈ, ਦੂਜਾ ਸੂਆ।
ਇਹ ਵੀ ਗੱਬਣਾ ਬਾਈ। ਜਿਵੇਂ ਆਹ ਬੱਚੇ ਬਾਈ, ਜਿਵੇਂ ਵੀਰ ਕਹਿੰਦੇ ਨੇ ਆਪਾਂ ਫਾਰਮ ਖਾਤਰ ਸਿਰੇ ਵਾਲੀ ਲੈਣੀ ਆ, ਜਿਵੇਂ ਟੌਪ ਦੀ ਬੱਚੀ ਆ, ਪਹਿਲੇ ਨੂੰ ਬੱਚੀ ਪੈਂਤੀ ਤੋਂ ਬਾਰ-ਬਾਰ ਦੁੱਧ ਪਾ ਦੂਗੀ।
ਠੀਕ ਹੈ ਜੀ, ਠੀਕ ਹੈ।
ਓਰੀਜਨਲ ਦੁੱਧ ਦੰਦ ਮੰਨ ਖੀਰੀ ਦੇ ਦੁੱਧ ਦੇ ਦੰਦ ਚੱਕਦੀ ਆ।
ਦੋਗੇ ਨਾਲ ਚੱਕਦੀ ਪਈ, ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਬਹੁਤ ਵੱਡੀ ਲੰਬਾਈ ਹਾਈਟ ਦੇਖਣ ਵਾਲਾ ਬੰਦਾ ਬਿਨਾਂ ਦੰਦਾਂ ਤੋਂ ਹੀ ਕਹੂਗਾ ਵੀ ਦੂਜਾ ਸੂਆ।
ਤੇ ਟੈਗ ਟੂ ਫਾਰਮ ਵਾਲੇ ਫਿਰ ਸਾਰੇ ਪਏ ਹੋਏ ਆ।
ਇਹ ਬਾਈ ਇਹਨਾਂ ਗਾਵਾਂ ਦੇ ਤਿੰਨ ਚਾਰ ਦੇ ਆਪਣੇ ਬੀਮੇ ਕਰਵਾਤੇ ਆਪਾਂ ਐਸ ਬੀ ਆਈ ਦੇ, ਵੀ ਕਈ ਵਾਰ ਅੱਗੇ ਜਾਊ ਕਿਸੇ, ਅੱਜ ਤੀਜਾ ਦਿਨ ਹੈ ਇਹਨਾਂ ਨੂੰ।
ਠੀਕ ਹੈ, ਠੀਕ ਹੈ,
ਪਹਿਲਾਂ ਆਪਣੇ ਬਾਈ ਪਹਿਲਾਂ ਵੀ ਕਰਵਾ ਕੇ ਦਿੱਤੇ ਸੀ। ਕਈ ਵਾਰ ਵੀਰ ਕਹਿੰਦੇ ਇੱਥੇ ਚੀਮਿਆਂ ਦੇ ਵੀਰ ਨੇ ਲਈਆਂ ਸੀ ਹਨਾ, ਕਾਲੇ ਦੇ, ਉਹਦਾ ਦੋ ਵਾਰਾਂ ਦਾ ਨੁਕਸਾਨ ਹੋ ਗਿਆ, ਉਹਨੂੰ ਦਵਾਏ ਵੀ ਆਪਾਂ, ਪਰ ਰਹੂ ਆਪਣੇ ਨਾਂ ਤੇ ਬਾਈ ਬੀਮਾ।
ਠੀਕ ਹੈ। ਅੱਛਾ ਅੱਛਾ,
ਹੁਣ ਲਾ ਲਾ ਵੀ ਛੇ ਹਜ਼ਾਰ ਰੁਪਏ ਦਾ ਬੀਮਾ ਲੱਗਿਆ ਬਣਿਆ ਇਹਦਾ, ਤੇ ਸਵਾ ਲੱਖ ਰੁਪਏ ਦੀ ਕਾਸਟ ਹੈ ਇਹਦੀ।
ਠੀਕ ਹੈ। ਛੇ ਹਜ਼ਾਰ ਰੁਪਏ ਭਰ ਕੇ ਰੱਬ ਨਾ ਕਰੇ ਉੱਨੀ ਕੀ।
ਕਈ ਵਾਰ ਹਾਂ ਬੀਮਾ ਤਾਂ ਸਤਾਰਾਂ ਮਹੀਨਿਆਂ ਤੋਂ ਚਾਲੂ ਬਾਈ।
ਅੱਛਾ, ਠੀਕ ਹੈ।
ਹਾਂ ਹਾਂ
ਵੀ ਕਹਿੰਦੇ ਵਾ ਗਾਵਾਂ ਲੈਣ ਜਦੋਂ ਮਰਜ਼ੀ ਬੰਦਾ ਆਵੇ, ਹਾਜ਼ਰੀ ਹੁੰਦੀ ਆ।
ਹਾਜ਼ਰ ਜਦੋਂ ਮਰਜ਼ੀ ਆਏ।
ਤੋਂ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ, ਪਿੰਡ ਲੋਹਾ ਖੇੜਾ, ਜਿਲ੍ਹਾ ਸੰਗਰੂਰ, ਜਦ ਮਰਜ਼ੀ ਪਹੁੰਚੋ, ਗਾਵਾਂ ਮੱਝਾਂ ਹਾਜ਼ਰ ਹੁੰਦੀਆਂ। ਵੀਡੀਓ ਦੇਖਣ ਲਈ ਸਭ ਦਾ ਤਹਿ।